ਸਭ ਕੁਝ ਇੱਥੇ ਹੀ ਮਿਲਿਆ ਮੈਨੂੰ ਮੇਰੇ ਪਾਸ ਕੁਝ ਵੀ ਨਹੀਂ ਸੀ ਉਹਨਾਂ ਚ ਬਾਬਾ ਜੀ ਨੇ ਥੱਲੇ ਸੁਲਾਉਂਦੇ ਸੀ ਤਖਤ ਤੇ ਬਿਠਾਉਂਦਾ ਉਹਨੂੰ ਮੈਨੂੰ ਐਕਚੁਅਲੀ ਮੇਰੇ ਬੇਟੇ ਬਿਮਾਰ ਸੀ ਇਹਨੂੰ ਸਾਦੀ ਪ੍ਰੋਬਲਮ ਸੀ ਇੱਥੋਂ ਹੀ ਆ ਕੇ ਠੀਕ ਹੋਇਆ ਚਾਰ ਮਹੀਨਿਆਂ ਦਾ ਸੀ ਜਦੋਂ ਦਾਨ ਲਗਿਆ ਛਿੱਟਿਆਂ ਨਾਲ ਜਿਹੜੇ ਇੱਕ ਪੌਣ ਚ ਜਲਦੇ ਛਿੱਟੇ ਬਾਬਾ ਜੀ ਦਿੰਦੇ ਅੱਗੇ ਉਹਦੇ ਨਾਲ ਲੱਖਾਂ ਬਿਮਾਰੀਆਂ ਠੀਕ ਹੁੰਦੀਆਂ ਗਈਆਂ ਜੀ ਕਿਸੇ ਦਰਵਾਜ਼ਾ ਤੇ ਹਰੇਕ ਦੀ ਹਰ ਮੁਸੀਬਤ ਹਰ ਸੰਗਤ ਤੇ ਕੱਟਿਆ ਜਾਂਦਾ ਇਸ ਲਈ ਹਰ ਕੋਈ ਤੇ ਬੜੀ ਸ਼ਰਧਾ ਨਾਲ ਆਉਂਦਾ ਤੇ ਝੋਲੀਆ ਪਰ ਕੇ ਲੈ ਕੇ ਜਾਂਦਾ ਮੈਂ ਇੱਥੋਂ ਕਦੇ ਵੀ ਕਿਸੇ ਨੂੰ ਖਾਲੀ ਜਾਂਦੇ ਨਹੀਂ ਦੇਖਿਆ ਹਰ ਮੰਗਲਵਾਰ ਨੂੰ ਇਥੇ ਅੰਮ੍ਰਿਤ ਜਲ ਕੇ ਛਿੱਟੇ ਮਿਲਦੇ ਬੜੀ ਦੂਰ ਦੂਰ ਦੀ ਸੰਗਤ ਆਂਦੀ ਹੈ ਦੁੱਖ ਦੂਰ ਹੁੰਦੇ ਬਿਮਾਰੀ ਦੂਰ ਹੁੰਦੀ ਹੈ ਪ੍ਰਭ ਜਨ ਬਸਿਓ ਰੇ ਜੈ ਸ਼੍ਰੀ ਬਾਲਾ ਜੀ ਅਸੀਂ ਇਸ ਸਮੇਂ ਮੌਜੂਦ ਹਾਂ ਸ਼੍ਰੀ ਬਾਲਾ ਜੀ ਮੰਦਿਰ ਦੇ ਵਿੱਚ ਜਿੱਥੇ ਹੀ ਸ਼ਰਧਾਲੂ ਜਿਹੜੇ ਨੇ ਉਹ ਆਪਣੀ ਸ਼ਰਧਾ ਨੂੰ ਲੈ ਕੇ ਇਸ ਸਮੇਂ ਮੰਦਿਰ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੀ ਸ਼ਰਧਾ ਦੀ ਭਾਵਨਾ ਅਸੀਂ ਹੱਜਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਸਾਲ ਤੋਂ ਉਹ ਆਪਣੀ ਸ਼ਰਧਾ ਦੇ ਨਾਲ ਇਸ ਮੰਦਿਰ ਦੇ ਨਾਲ ਜੁੜੂ ਹੋਏ ਨੇ ਮੈਨੂੰ ਸਭ ਕੁਝ ਇੱਥੇ ਹੀ ਮਿਲਿਆ ਮੈਨੂੰ ਮੇਰੇ ਪਾਸ ਕੁਝ ਵੀ ਨਹੀਂ ਸੀ ਉਹਨਾਂ ਚ ਬਾਬਾ ਜੀ ਨੇ ਥੱਲੇ ਸੁਲਾਉਂਦੇ ਸੀ ਤਖਤ ਤੇ ਬਿਠਾਤਾ ਉਹਨੂੰ ਮੈਨੂੰ ਕਿੰਨੇ ਸਾਲ ਹੋ ਗਏ ਮੈਨੂੰ ਆਂਦੇ ਆਂਦੇ ਤੁਸੀਂ ਕਿੱਥੋਂ ਆ ਰਹੇ ਹੋ ਬੀ ਦੂਰ ਆ ਰਹੇ ਗਿੱਲਾ ਫਿਰ ਤਾ ਹਾਂ ਪਹਿਲੇ ਤਾਂ ਮੈਂ ਇੱਥੇ ਹੀ ਰਹਿੰਦੀ ਸੀ ਹੁਣ ਆਪਣਾ ਮਕਾਨ ਬਾਬਾ ਨੇ ਦਿੱਤਾ ਹੈ ਮੈਨੂੰ ਆਪਣਾ ਹਾਂ ਆਪਣਾ ਮਕਾਨ ਦਿੱਤਾ ਸਾਰਾ ਕੁ ਸਾਮਾਨ ਸਭ ਕੁਝ ਦਿੱਤਾ ਇੰਨੇ ਹਰ ਮੰਗਲਵਾਰ ਹਰ ਮੰਗਲਵਾਰ ਇੱਥੇ ਅੰਮ੍ਰਿਤ ਜਲ ਕੇ ਛਿੱਟੇ ਮਿਲਦੇ ਬੜੀ ਦੂਰ ਦੂਰ ਵੀ ਸੰਗਤ ਆਂਦੀ ਹੈ ਦੁੱਖ ਦੂਰ ਹੁੰਦੇ ਬਿਮਾਰੀ ਦੂਰ ਹੁੰਦੀ ਹੈ ਹਾਂ ਜੈ ਸ਼੍ਰੀ ਬਾਲਾ ਜੀ ਸਾਨੂੰ ਇੱਥੇ ਆਂਦੇ 20 ਸਾਲ ਹੋ ਗਏ ਐਕਚੁਅਲੀ ਮੇਰੇ ਬੇਟੇ ਬਿਮਾਰ ਸੀ ਇਹਨੂੰ ਸਾਦੀ ਪ੍ਰੋਬਲਮ ਸੀ ਇੱਥੋਂ ਹੀ ਆ ਕੇ ਠੀਕ ਹੋਇਆ ਚਾਰ ਮਹੀਨਿਆਂ ਦਾ ਸੀ ਜਦੋਂ ਦਾਨ ਲਗਿਆ ਹਾਂਜੀ ਕੀ ਬਿਮਾਰੀ ਹੋਈ ਸੀ ਅਨੁਸਾਰ ਹੀ ਦਿੱਕਤ ਸੀ ਇਹ 2-2 3-3 ਘੰਟੇ ਸਾਰ ਰੋਕ ਲੈਂਦਾ ਸੀ ਉਸ ਤੋਂ ਬਾਅਦ ਹਥੋਂ ਬਾਬਾ ਜੀ ਨੇ ਫਿਰ ਜਲ ਵਗੈਰਾ ਦਿੱਤਾ ਹੁੰਦਾ ਉੱਪਰ ਇੱਕ ਪੇੜ ਲੱਗਾ ਹੋਇਆ ਜਿਹਨੂੰ ਇਹ ਸੰਜੀਵਨੀ ਬੂਟੀ ਕਹਿੰਦੇ ਆ ਉਹਨਾਂ ਦਾ ਨੂੰ ਕੜਾ ਬਣਾਉਣ ਨੂੰ ਪਲਾਨ ਨੂੰ ਕਿਹਾ ਸੀ ਫਿਰ ਠੀਕ ਹੋ ਗਿਆ ਤੁਸੀਂ ਕਿੱਥੋਂ ਆਏ ਹੋ ਅਸੀਂ ਗਾਂਦੇ ਕਲੋਨੀ ਹਾਂਜੀ ਤੁਸੀਂ ਇੰਨੀ ਦੂਰ ਇੱਧਰ ਹਰ ਮੰਗਲਵਾਰ ਜੀ ਥੈਂਕ ਯੂ ਜੀ ਜੈ ਸ਼੍ਰੀ ਬਾਲਾ ਜੀ ਬਹੁਤ ਅੱਛਾ ਲੱਗ ਰਿਹਾ ਹੈ ਹਾਂਜੀ ਹਾਂ ਜੀ 31 ਜਨਵਰੀ ਦਾ ਕੀ ਅੰਮ੍ਰਿਤ ਦੇ ਛੁੱਟੀਆਂ ਪੈ ਜਾਂਦੇ ਆ ਉਹ ਉਹ ليه ہاں ফার্স্ট আই ہم نے وہی لیے تھے ہاں کیسا لگا بہت اچھا لگا تھا ہاں جی ہاں جی یہ بھی انہی کی BLESSING ہے گڑیا ہماری میں 2004 چ آنا شروع کیتا سی ایتھے پہلے میرے مذر اوندے سی کہ گرو માતા جی دی شکت دے نال اے دربار چلدا گیا سیٹیاں نال جڑے پون جلدی چھٹے بابا جی دیندے اگے اودے نال لکھاں بیماریاں ٹھیک ہوندی ہیں جی کتنا سما ہو گیا ادھر ਫਟ ਫਟ 16 17 ਸਾਲ 16 ਸਾਲ ਦਾ ਸੀ ਜਿਹਦੇ ਨਾਲ ਜੁੜੂ ਹਾਂ ਚੰਗੀ ਜਿਹੜੇ ਮੈਂ ਸੁਣਦਾ ਸ਼ਬਦ ਨਹੀਂ ਸ਼ਬਦ ਨਹੀਂ ਜਿਹੜੇ ਮੈਂ ਵਿਆਹ ਕਰ ਸਕਾ ਕਿਉਂਕਿ ਇਹ ਸਿੱਧ ਦਰਬਾਰ ਹੈ ਤੇ ਹਰੇਕ ਦੀ ਹਰ ਮੁਸੀਬਤ ਹਰ ਸੰਗਠ ਤੇ ਕੱਟਿਆ ਜਾਂਦਾ ਇਸੇ ਕਰਕੇ ਇੱਥੇ ਬੜੀ ਸ਼ਰਧਾ ਨਾਲ ਆਉਂਦਾ ਤੇ ਝੋੜੀਆਂ ਪਰ ਕੇ ਲੈ ਕੇ ਜਾਂਦਾ ਮੈਂ ਇੱਥੋਂ ਕਦੇ ਵੀ ਕਿਸੇ ਨੂੰ ਖਾਲੀ ਜਾਂਦੇ ਨਹੀਂ ਦੇਖਿਆ ਖਾਲੀ ਕਦੇ ਨਹੀਂ ਦੇਖਿਆ ਤੁਹਾਨੂੰ ਕਿੰਨਾ ਇਥੇ ਰਹੇ ਹੋ ਮੈਂ ਰਣਨੀ ਸੰਬ्राਜਨ ਧੋਗੇ ਹਾਂਜੀ ਹਾਂਜੀ ਸ਼ਰਧਾਲੂ ਜਿਹੜੇ ਨੇ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆਉਂਦੇ ਨੇ ਤੇ ਉਹਨਾਂ ਦੀ ਕਾਫੀ ਮੁਸੀਬਤਾਂ ਜਿਹੜੀਆਂ ਨੇ ਉਹ ਵੀ ਹੱਲ ਹੋ ਜਾਂਦੀਆਂ ਨੇ ਤੇ ਉਹਨਾਂ ਦੇ ਵਿੱਚ ਸ਼ਰਧਾ ਦੀ ਜੇ ਗੱਲ ਕੀਤੀ ਜਾਵੇ ਤਾਂ ਕਾਫੀ ਭਰਪੂਰ ਦੇਖੀ ਜਾਂਦੀ ਹੈ ਤੇ ਇਸ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਤਾਂ ਲੋਕ ਜਿਹੜੇ ਨੇ ਜਿਹੜੇ ਸ਼ਰਧਾਲੂ ਨੇ ਉਹ ਕਾਫੀ ਸਮੇਂ ਤੋਂ ਇਸ ਮੰਦਰ ਦੇ ਨਾਲ ਜੁੜੇ ਹੋਏ ਨੇ